ਹਾਂਜੀ, ਸਤਿ ਸ਼੍ਰੀ ਅਕਾਲ ਜੀ। Bathinda family chanal ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਤੁਹਾਡੇ ਅੱਗੇ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ, ਜਿਨ੍ਹਾਂ ਬੇਟੀਆਂ ਦੇ, ਬੱਚੀਆਂ ਦੇ ਮੂੰਹ ਦੇ ਉੱਤੇ ਬਹੁਤ ਜ਼ਿਆਦਾ ਛਾਈਆਂ ਜੀ, ਤੇ ਇਹ ਛਾਈਆਂ ਜਦੋਂ ਬੱਚਾ ਹੋ ਜਾਂਦਾ ਉਸ ਤੋਂ ਬਾਅਦ ਜ਼ਿਆਦਾ ਪੈ ਜਾਂਦੀਆਂ ਜੀ। ਕਈਆਂ ਬੇਟੀਆਂ ਦੇ ਪਹਿਲਾਂ ਵੀ ਹੁੰਦੇ ਦਾਗ ਛਾਈਆਂ, ਤੇ ਜਿਵੇਂ ਆਪਣੇ ਫਿਣਸੀਆਂ ਦੇ ਦਾਗ ਹੋ ਜਾਂਦੇ ਆ ਇਹਨਾਂ ਲਈ, ਜਾਂ ਬਰੀਕ ਬਰੀਕ ਫਿਣਸੀਆਂ, ਕਿੱਲ ਹੈ ਜੇ ਤੁਹਾਡੇ ਚਿਹਰੇ ਦੇ ਉੱਤੇ ਫਿਣਸੀਆਂ ਜ਼ਿਆਦੇ ਆ, ਪੱਸ ਵਾਲੀਆਂ ਫਿਣਸੀਆਂ ਵੀ ਹੋ ਜਾਂਦੀਆਂ, ਉਹਨਾਂ ਲਈ ਪਹਿਲਾਂ ਆਪਾਂ ਦੱਸਦੇ ਹਾਂ, ਫਿਰ ਆਪਾਂ ਤੁਹਾਨੂੰ ਛਾਈਆਂ ਲਈ ਦੱਸਾਂਗੇ ਜੀ। ਜਿਹੜੀਆਂ ਬੇਟੀਆਂ ਦੇ ਫਿਣਸੀਆਂ, ਇਹ ਤੁਸੀਂ ਕੀ ਕਰਨਾ ਜੀ, ਜਾਇਫਲ ਨਹੀਂ ਹੁੰਦਾ, ਜਾਇਫਲ ਹੁੰਦਾ, ਇਹ ਪਸਾਰੀਆਂ ਦੇ ਆਮ ਹੀ ਮਿਲ ਜਾਂਦਾ ਜੀ। ਜਾਇਫਲ ਹੁੰਦਾ ਤੇ ਉਹ ਹਰੜ ਦੀ ਤਰ੍ਹਾਂ ਹੁੰਦਾ ਜੀ। ਤੇ ਤੁਸੀਂ ਜਾਇਫਲ ਕਹਿ ਕੇ ਤੁਸੀਂ ਪਸਾਰੀਆਂ ਤੋਂ ਇੱਕ ਡਲੀ ਲੈ ਆਉਣੀ ਉਹਦੀ, ਤੇ ਉਹ ਤੁਸੀਂ ਜਿਵੇਂ ਕੋਈ ਪੱਕਾ ਚੱਪਣ ਹੋਵੇ, ਚਾਹੇ ਕੋਈ ਪੱਥਰ ਦੀ ਤੁਹਾਡੇ ਕੋਲ ਪੱਕੀ ਸਿੱਲ ਹੋਵੇ ਜਿਹਦਾ ਕਲਰ ਜਾਂ ਨਾ ਲਹਿੰਦਾ ਹੋਵੇ, ਗੇਰੂ ਜਾਂ ਨਾ ਲਹੇ, ਤੇ ਉਹਦੇ ਉਹਦੇ ਵਿੱਚ ਤੁਸੀਂ ਗੁਲਾਬ ਜਲ ਪਾ ਲੈਣਾ। ਗੁਲਾਬ ਜਲ ਦੇ ਵਿੱਚ ਤੁਸੀਂ ਇਹਨੂੰ ਇਸ ਤਰ੍ਹਾਂ ਘਸਾਈ ਜਾਣਾ ਜੀ, ਰਗੜੀ ਜਾਣਾ ਉਹਦੇ ਉੱਤੇ, ਸਿੱਲ ਦੇ ਉੱਤੇ, ਚਾਹੇ ਕੋਈ ਪੱਕਾ ਚੱਪਣ ਹੋਵੇ ਉਹਦੇ ਉੱਤੇ। ਜਦੋਂ ਉਹ ਗੁਲਾਬ ਜਲ ਦਾ ਕਲਰ ਬਦਲ ਜੇ, ਹਲਕਾ ਜਿਹਾ ਪੀਲਾ ਜਿਹਾ ਹੋ ਜੇ ਕਲਰ, ਤੇ ਉਦੋਂ ਤੁਸੀਂ ਉਹਨੂੰ ਕਾਟਨ ਨਾਲ ਕਾਟਨ ਨਾਲ ਲੈ ਕੇ ਪਹਿਲਾਂ ਤੁਸੀਂ ਆਪਣਾ ਚੰਗੀ ਤਰ੍ਹਾਂ ਫੇਸ ਧੋ ਲੈਣਾ। ਜੋ ਵੀ ਤੁਸੀਂ ਫੇਸ ਵਾਸ਼ ਵਰਤਦੇ ਹੋ, ਤੁਸੀਂ ਉਹ ਲਾ ਕੇ ਤੁਸੀਂ ਆਪਣੇ ਚਿਹਰੇ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ। ਉਸ ਤੋਂ ਬਾਅਦ ਤੁਸੀਂ ਕਾਟਨ ਨਾਲ ਉਹ ਜਿਹੜਾ ਤੁਸੀਂ ਵੀ ਪਾਣੀ ਬਣਾਇਆ ਹੋਊਗਾ, ਜਿਵੇਂ ਗੁਲਾਬ ਜਲ ਤੇ ਜਾਇਫਲ ਵਿੱਚ ਰਗੜ ਕੇ, ਤੇ ਇੱਕ ਪੀਲਾ ਜਿਹਾ ਕਲਰ ਆ ਜਾਊਗਾ ਉਹ ਪਾਣੀ ਨੂੰ, ਗੁਲਾਬ ਜਲ ਨੂੰ, ਜਾਣੀ ਜਦੋਂ ਆਪਾਂ ਸਿੱਲ ਦੇ ਵਿੱਚ ਰਗੜਾਂਗੇ ਤਾਂ ਜਾਇਫਲ ਆਪਦਾ ਰੰਗ ਛੱਡ ਦੂਗਾ ਤੇ ਪੀਲਾ ਜਿਹਾ ਕਲਰ ਆ ਜਾਊਗਾ। ਉਹਦੇ ਵਿੱਚ ਤੁਸੀਂ ਕਾਟਨ ਡਿਪ ਕਰਕੇ ਆਪਦੇ ਜਿੱਥੇ ਫਿਣਸੀਆਂ ਤੁਹਾਡੇ ਜਾਂ ਦਾਗ ਹੈ, ਤੁਸੀਂ ਇਹ ਲਾ ਲੈਣਾ। ਤੁਸੀਂ ਇੱਕ ਘੰਟਾ ਇਹਨੂੰ ਲਾ ਕੇ ਰੱਖਣਾ, ਉਸ ਤੋਂ ਬਾਅਦ ਨਾਰਮਲ ਪਾਣੀ ਨਾਲ ਤੁਸੀਂ ਮੂੰਹ ਧੋ ਲੈਣਾ। ਇਸ ਤਰ੍ਹਾਂ ਤੁਸੀਂ ਦਸ ਪੰਦਰਾਂ ਦਿਨ ਕਰੋਗੇ, ਤੁਹਾਨੂੰ ਦਸਾਂ ਪੰਦਰਾਂ ਦਿਨਾਂ ਦੇ ਵਿੱਚ ਬਹੁਤ ਵਧੀਆ ਰਿਜ਼ਲਟ ਮਿਲੂਗਾ ਜੀ ਇਹਦਾ। ਫਿਣਸੀ ਕੋਈ ਦੁਬਾਰਾ ਨਹੀਂ ਹੋਊਗੀ, ਜਿਹੜੀਆਂ ਹੋਣਗੀਆਂ ਹੌਲੀ ਹੌਲੀ ਜਾਂਦੀਆਂ ਰਹਿਣਗੀਆਂ ਮਹੀਨੇ ਦੋ ਮਹੀਨਿਆਂ ਵਿੱਚ, ਤੇ ਜੋ ਵੀ ਤੁਹਾਡੇ ਚਿਹਰੇ ਤੇ ਦਾਗ ਆ ਉਹ ਵੀ ਖਤਮ ਹੁੰਦੇ ਜਾਣਗੇ ਜੀ। ਤੇ ਜਿਵੇਂ ਹੁਣ ਆਪਣੇ ਚਿਹਰੇ ਦੇ ਉੱਤੇ ਛਾਈਆਂ ਹੋ ਜਾਂਦੀਆਂ ਬਹੁਤ ਜ਼ਿਆਦਾ, ਵੀ ਬਿਲਕੁਲ ਸਕਿਨ ਆਪਣੇ ਫੇਸ ਦੀ ਕਾਲੀ ਹੋ ਜਾਂਦੀ ਆ, ਤੇ ਉਹਦੇ ਲਈ ਆਪਾਂ ਕੀ ਵਰਤ ਸਕਦੇ ਹਾਂ? ਉਹਦੇ ਲਈ ਤੁਹਾਨੂੰ ਮੈਂ ਇੱਕ ਸਸਤੀ ਜਿਹੀ ਟਿਊਬ ਦੱਸਦੀ ਹਾਂ, ਡੇਢ ਕੁ ਸੌ ਦੀ ਆ ਜਾਂਦੀ ਹੈ। ਕਿਸੇ ਵੀ ਤੁਸੀਂ ਮੈਡੀਕਲ ਸ਼ਾਪ ਤੋਂ ਜਾ ਕੇ ਉਹ ਟਿਊਬ ਖਰੀਦ ਸਕਦੇ ਹੋ ਜੀ, ਉਹ ਕਰੀਮ। ਤੇ ਮੈਲਾਲਾਈਟ ਉਹ ਕਰੀਮ ਦਾ ਨਾਂ ਮੈਲਾਲਾਈਟ। ਤੇ ਉਹ ਮੈਂ ਇੱਥੇ ਮੈਲਾਲਾਈਟ ਦੇ ਵਿੱਚ ਕਾਫੀ ਕਰੀਮਾਂ ਆ ਜਾਂਦੀਆਂ, ਮੈਲਾਲਾਈਟ ਪੰਦਰਾਂ ਆ ਜਾਂਦੀ ਹੈ, ਮੈਲਾਲਾਈਟ ਗਲੋ ਆ ਜਾਂਦਾ, ਕਈ ਤਰ੍ਹਾਂ ਦੀਆਂ ਆਉਂਦੀਆਂ, ਤੇ ਇਹ ਮੈਲਾਲਾਈਟ ਫੋਰਟ ਕਰੀਮ ਹੈ। ਤੇ ਇਹਦਾ ਬਾਕੀ ਮੈਂ ਤੁਹਾਨੂੰ ਇੱਥੇ ਸਕਰੀਨਸ਼ਾਟ ਲਾ ਰਹੀ ਹਾਂ, ਤੁਸੀਂ ਇਸ ਤੋਂ ਉੱਤੋਂ ਜਾ ਕੇ ਸਕਰੀਨਸ਼ਾਟ ਲੈ ਕੇ ਕਰੀਮ ਲਾ ਲੈ ਲੈਣੀ ਹੈ। ਇਹ ਕਰੀਮ ਤੁਸੀਂ ਸ਼ਾਮ ਨੂੰ ਲਾਉਣੀ ਹੈ ਜੀ। ਤੁਸੀਂ ਪਹਿਲਾਂ ਇਹ ਕਰੀਮ ਲਾਉਣ ਤੋਂ ਪਹਿਲਾਂ ਥੋੜ੍ਹਾ ਜਿਹਾ ਪੈਚ ਜ਼ਰੂਰ ਲਾ ਲਾਇਓ, ਟੈਸਟ ਜ਼ਰੂਰ ਕਰਿਓ। ਜਿਵੇਂ ਹੁਣ ਆਪਦੇ ਕੰਨ ਦੇ ਪਿਛਲੇ ਹਿੱਸੇ ਵਾਲੀ ਸਕਿਨ ਆਪਣੀ ਥੋੜ੍ਹੀ ਜਿਹੀ ਉਹ ਹੁੰਦੀ ਹੈ, ਪਤਲੀ ਹੁੰਦੀ ਹੈ, ਆਪਣੇ ਚਿਹਰੇ ਦੀ ਤਰ੍ਹਾਂ ਹੀ ਹੁੰਦੀ ਹੈ, ਉੱਥੇ ਲਾ ਲਓ। ਜੇ ਕੋਈ ਤੁਹਾਡੇ ਹਲਕੀ ਫੁਲਕੀ ਜਲਨ ਤਾਂ ਹੋਊਗੀ ਜੀ, ਪਰ ਜੇ ਤੁਹਾਡੇ ਜ਼ਿਆਦਾ ਜਲਨ ਹੋਣ ਲੱਗੀ, ਜੇ ਹਟੀ ਨਾ ਜਲਨ, ਫਿਰ ਤੁਸੀਂ ਇਹਨੂੰ ਲਾਹ ਦਿਓ, ਫਿਰ ਤੁਸੀਂ ਨਾ ਲਾਹ ਦਿਓ, ਫਿਰ ਤੁਸੀਂ ਨਾ ਲਾਇਓ। ਫਿਰ ਤੁਸੀਂ ਕੀ ਕਰਨਾ ਹੈ, ਜੇ ਤੁਹਾਡੇ ਜ਼ਿਆਦਾ ਜਲਨ ਹੋਣ ਲੱਗੀ, ਤੁਸੀਂ ਪਹਿਲਾਂ ਫੇਸ ਦੇ ਉੱਤੇ ਮੋਇਸਚਰਾਈਜ਼ਰ ਲਾਉਣਾ, ਜੋ ਵੀ ਮੋਇਸਚਰਾਈਜ਼ਰ ਤੁਸੀਂ ਵਰਤਦੇ ਹੋ, ਤੇ ਚਾਹੇ ਤੁਹਾਡੀ ਸਕਿਨ ਵੇਖ ਡਰਾਈ ਹੋਵੇ ਚਾਹੇ ਆਇਲੀ ਹੋਵੇ, ਆਪਾਂ ਮੋਇਸਚਰਾਈਜ਼ਰ ਤਾਂ ਲਾਉਂਦੇ ਲਾਉਂਦੇ, ਕਿਉਂਕਿ ਜੇ ਆਪਾਂ ਆਇਲੀ ਸਕਿਨ ਤੇ ਮੋਇਸਚਰਾਈਜ਼ਰ ਨਹੀਂ ਲਾਉਂਦੇ ਤਾਂ ਆਪਣਾ ਆਇਲ ਅੰਦਰੋਂ ਜ਼ਿਆਦਾ ਨਿਕਲਣ ਲੱਗ ਜਾਂਦਾ ਤੇ ਫਿਰ ਆਪਣੀ ਸਕਿਨ ਬਹੁਤ ਛੇਤੀ ਡੱਲ ਹੋ ਜਾਂਦੀ ਹੈ। ਤੇ ਇਹਦੇ ਲਈ ਮੋਇਸਚਰਾਈਜ਼ਰ ਤਾਂ ਆਪਾਂ ਹਰ ਸਕਿਨ ਦੇ ਉੱਪਰ ਹੀ ਲਾਉਂਦੇ ਹਾਂ। ਜੋ ਵੀ ਮੋਇਸਚਰਾਈਜ਼ਰ ਤੁਸੀਂ ਵਰਤਦੇ ਹੋ ਉਹ ਚਿਹਰੇ ਦੇ ਉੱਪਰ ਲਾ ਲੈਣਾ, ਤੇ ਪੰਜ ਮਿੰਟ ਜਦੋਂ ਮੋਇਸਚਰਾਈਜ਼ਰ ਲੱਗੇ ਨੂੰ ਹੋ ਜਾਣ, ਉਸ ਤੋਂ ਬਾਅਦ ਤੁਸੀਂ ਇਹ ਟਿਊਬ ਲਾ ਲੈਣੀ, ਕਰੀਮ ਲਾ ਲੈਣੀ, ਫਿਰ ਤੁਹਾਡੇ ਜਲਨ ਨਹੀਂ ਹੋਊਗੀ। ਜੇ ਤੁਹਾਨੂੰ ਫੇਰ ਵੀ ਕੋਈ ਦਿੱਕਤ ਆਉਂਦੀ ਹੈ ਤਾਂ ਫਿਰ ਤੁਸੀਂ ਪਲੀਜ਼ ਇਹ ਕਰੀਮ ਨਾ ਵਰਤਿਓ, ਫਿਰ ਇਹ ਤੁਹਾਡੇ ਲਈ ਸਕਿਨ ਲਈ ਠੀਕ ਨਹੀਂ ਗੀ। ਤੇ ਜਿਨ੍ਹਾਂ ਦੇ ਇਹ ਨਹੀਂ ਜਲਨ ਹੁੰਦੀ ਵੀ ਸੈੱਟ, ਜਿਹਦੀ ਜਿਵੇਂ ਸਕਿਨ ਆਇਲੀ ਸਕਿਨ ਆ, ਉਹਨਾਂ ਦੇ ਤਾਂ ਇਹ ਸੈੱਟ ਆ ਹੀ ਜਾਂਦੀ ਹੈ ਜੀ। ਤੇ ਥੋੜੀ ਡਰਾਈ ਸਕਿਨ ਵਾਲੇ ਮੋਇਸਚਰਾਈਜ਼ਰ ਲਾ ਕੇ ਲਾ ਕੇ ਵੇਖਣ, ਜੇ ਤਾਂ ਉਹਨਾਂ ਨੂੰ ਸੈੱਟ ਆ ਗਈ ਤਾਂ ਫਿਰ ਤਾਂ ਬਹੁਤ ਵਧੀਆ, ਤੇ ਜੇ ਨਾ ਸੈੱਟ ਆਈ ਫਿਰ ਇਹ ਕਰੀਮ ਤੁਸੀਂ ਛੱਡ ਦਿਓ ਜੀ, ਫਿਰ ਤੁਸੀਂ ਇੱਥੇ ਇਹ ਕਰੀਮ ਨਾ ਲਾਇਓ। ਤੇ ਫਿਰ ਆਪਾਂ ਤੁਹਾਨੂੰ ਇਹ ਤੁਸੀਂ ਜਿਹੜਾ ਮੈਂ ਤੁਹਾਨੂੰ ਜਾਇਫਲ ਵਾਲਾ ਦੱਸਿਆ ਇਹ ਲਾ ਸਕਦੇ ਹੋ, ਤੇ ਨਹੀਂ ਮੈਂ ਤੁਹਾਨੂੰ ਫਿਰ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਅਗਲੀ ਵੀਡੀਓ 'ਚ, ਫਿਰ ਮੈਂ ਇਕੱਲੀ ਡਰਾਈ ਸਕਿਨ ਲਈ ਜੋ ਵੀ ਆਪਾਂ ਛਾਈਆਂ ਵਾਸਤੇ ਕਰੀਮਾਂ ਵਰਤਦੇ ਹਾਂ ਉਹ ਤੁਹਾਨੂੰ ਫਿਰ ਮੈਂ ਜ਼ਰੂਰ ਦੱਸੂੰਗੀ। ਤੇ ਆਇਲੀ ਸਕਿਨ ਲਈ ਤਾਂ ਇਹ ਪੂਰੀ ਪਰਫੈਕਟ ਹੀ ਹੈ ਜੀ, ਵਧੀਆ ਹੈ, ਅਸੀਂ ਵੀ ਵਰਤੀ ਹੋਈ ਹੈ। ਤੇ ਤੁਸੀਂ ਇਹ ਸ਼ਾਮ ਨੂੰ ਲਾਉਣੀ ਹੈ ਜੀ, ਰਾਤ ਨੂੰ ਲਾ ਕੇ ਇਸੇ ਤਰ੍ਹਾਂ ਛੱਡ ਦੇਣਾ, ਸੁਬਾਹ ਫੇਸ ਧੋਣਾ। ਤੇ ਇਹ ਤੁਸੀਂ ਪਹਿਲਾਂ ਤਾਂ ਤੁਸੀਂ ਹਫਤੇ ਦੇ ਵਿੱਚ ਸਿਰਫ ਇਹ ਦੋ ਵਾਰੀ ਲਾਉਣੀ ਹੈ, ਉਸ ਤੋਂ ਬਾਅਦ ਤੁਸੀਂ ਹਫਤੇ ਦੇ ਵਿੱਚ ਚਾਰ ਵਾਰੀ ਕਰ ਦਿਓ, ਇੱਕ ਦਿਨ ਛੱਡ ਕੇ ਇੱਕ ਦਿਨ ਲਾਉਣੀ ਕਰ ਦਿਓ, ਫਿਰ ਤੁਸੀਂ ਇਹਨੂੰ ਰੈਗੂਲਰ ਕਰ ਦਿਓ। ਤੁਸੀਂ ਡੇਢ ਮਹੀਨੇ ਦੇ ਵਿੱਚ ਵਿੱਚ ਤੁਹਾਡਾ ਚਿਹਰਾ ਪੂਰਾ ਸਾਫ਼ ਹੋ ਜਾਊਗਾ। ਤੇ ਬਸ ਤੁਸੀਂ ਇਹਨਾਂ ਦੋ ਮਹੀਨੇ ਇਹਨੂੰ ਵਰਤ ਸਕਦੇ ਹੋ, ਦੋ ਮਹੀਨਿਆਂ ਤੋਂ ਵੱਧ ਨਹੀਂ ਵਰਤਣੀ ਇਹ, ਕਿਉਂਕਿ ਫਿਰ ਸਕਿਨ ਜ਼ਿਆਦਾ ਆਪਣੀ ਖੁਸ਼ਕ ਹੋ ਜਾਂਦੀ ਹੈ ਤੇ ਫਿਰ ਇਹ ਨਾਲੇ ਸਕਿਨ ਖਰਾਬ ਕਰਨ ਲੱਗ ਜਾਂਦੀ ਹੈ। ਇਹ ਜ਼ਿਆਦਾ ਲੰਬਾ ਸਮਾਂ ਨਹੀਂ ਇਹਨੂੰ ਵਰਤਣਾ, ਸਿਰਫ ਇਹਨੂੰ ਦੋ ਮਹੀਨੇ ਵਰਤਣਾ। ਤੇ ਤੁਸੀਂ ਦੇਖੋ ਤੁਹਾਡੇ ਚਿਹਰੇ ਤੇ ਕੋਈ ਫਿੰਸੀ, ਕੋਈ ਦਾਗ, ਕੋਈ ਛਾਈ ਦਾ ਨਾਮ ਨਿਸ਼ਾਨ ਨਹੀਂ ਰਹਿਣਾ। ਬਹੁਤ ਸਸਤੀ ਜਿਹੀ ਕਰੀਮ ਹੈ ਤੇ ਤੁਸੀਂ ਬਸ ਇਹਦਾ ਦੋ ਢਾਈ ਮਹੀਨੇ ਇਸਤੇਮਾਲ ਕਰਨਾ, ਇਸ ਤੋਂ ਵੱਧ ਨਹੀਂ ਕਰਨਾ, ਕਿਉਂਕਿ ਉਹਦੇ ਵਿੱਚ ਤੁਹਾਨੂੰ ਸਾਰਾ ਪੂਰਾ ਹੰਡਰਡ ਪਰਸੈਂਟ ਇਹਦਾ ਰਿਜ਼ਲਟ ਮਿਲ ਜੂਗਾ। ਤੇ ਉਸ ਤੋਂ ਬਾਅਦ ਤੁਸੀਂ ਛੱਡ ਦਿਓ। ਇਹਦੇ ਨਾਲ ਹਟੀਆਂ ਛਾਈਆਂ ਤੁਹਾਡੇ ਦੁਬਾਰੇ ਨਹੀਂ ਪੈਣਗੀਆਂ। ਤੁਸੀਂ ਇਹ ਨਾ ਸੋਚਿਓ ਵੀ ਮੈਂ ਛੱਡਤੀ ਤੇ ਮੇਰੇ ਦੁਬਾਰੇ ਫੇਰ ਫੇਸ ਤੇ ਛਾਈਆਂ ਆ ਜਾਣਗੀਆਂ, ਫਿਰ ਕਦੇ ਨਹੀਂ ਆਉਣਗੀਆਂ ਛਾਈਆਂ ਜੀ। ਤੇ ਤੁਸੀਂ ਠੀਕ ਹੋਵੋਗੇ। ਪਾਣੀ ਤੁਸੀਂ ਥੋੜ੍ਹਾ ਜਿਹਾ ਜ਼ਿਆਦਾ ਪੀਣਾ ਜੀ ਇਹਨਾਂ ਦਿਨਾਂ ਦੇ ਵਿੱਚ, ਤੁਸੀਂ ਕੋਸ਼ਿਸ਼ ਕਰਿਆ ਕਰੋ ਦੋ ਤੋਂ ਢਾਈ ਲੀਟਰ ਪਾਣੀ ਰੋਜ਼ ਪੀਆ ਕਰੋ ਜੀ, ਤੇ ਫਿਰ ਉਹਦੇ ਨਾਲ ਵੀ ਸਕਿਨ ਆਪਣੀ ਸਾਫ਼ ਰਹਿੰਦੀ ਹੈ ਜੀ। ਪਾਣੀ ਦਾ ਜ਼ਿਆਦਾ ਵਰਤੋਂ ਕਰਿਆ ਕਰੋ। ਪੇਟ ਦੀ ਸਫਾਈ ਹੋਣੀ ਬਹੁਤ ਜ਼ਰੂਰੀ ਹੈ ਜੀ, ਇਹ ਜ਼ਿਆਦਾ ਕਰਨ ਨਾਲ ਆਪਣੇ ਗਰਮੈਸ਼ ਨਾ ਹੋ ਜਾਂਦਾ। ਤੇ ਅਚਾਰ ਤੇ ਤਲੀਆਂ ਚੀਜ਼ਾਂ ਤੋਂ ਤੁਸੀਂ ਬਚਤ ਰੱਖਿਓ ਜੀ ਉਹਨਾਂ ਦਿਨਾਂ 'ਚ ਜਦੋਂ ਤੁਸੀਂ ਵੀ ਕਰੀਮ ਕੋਈ ਲਾ ਰਹੇ ਆ, ਤੇ ਮੈਦੇ ਵਾਲੀਆਂ ਚੀਜ਼ਾਂ ਤੋਂ, ਜ਼ਿਆਦਾ ਤਲੀਆਂ ਫਲੀਆਂ ਤੋਂ ਤੇ ਮਿਰਚ ਮਸਾਲੇ ਵਾਲੀਆਂ ਚੀਜ਼ਾਂ ਤੋਂ ਥੋੜ੍ਹਾ ਜਿਹਾ ਬਚੋ ਜੀ, ਤੇ ਤੁਹਾਡੀ ਸਕਿਨ ਬਿਲਕੁਲ ਨਾਰਮਲ ਹੋ ਜੂਗੀ। ਤੇ ਦਿਨੇ ਤੁਸੀਂ ਕੁਝ ਵੀ ਲਾ ਸਕਦੇ ਹੋ ਆਪਦੇ ਫੇਸ ਤੇ, ਕੋਈ ਮੋਇਸਚਰਾਈਜ਼ਰ, ਜੋ ਵੀ ਮੇਕਅਪ ਕਰਦੇ ਹੋ ਕਰ ਸਕਦੇ ਹੋ, ਕੋਈ ਨਹੀਂ। ਬਸ ਸ਼ਾਮ ਸ਼ਾਮ ਨੂੰ ਇਹ ਲਾਉਣੀ ਹੈ। ਇਹ ਲਾਉਣ ਤੋਂ ਬਾਅਦ ਧੁੱਪੇ ਵੀ ਨਹੀਂ ਨਿਕਲਣਾ, ਤੇ ਤਾਂ ਕਰਕੇ ਰਾਤ ਨੂੰ ਲਾਉਣੀ ਹੈ। ਜੇ ਸੁਬਾਹ ਤੁਸੀਂ ਕਿਤੇ ਜ਼ਿਆਦਾ ਧੁੱਪ ਦੇ ਵਿੱਚ ਬਾਹਰ ਜਾਂਦੇ ਹੋ ਤਾਂ ਸਨਸਕਰੀਨ ਤੁਸੀਂ ਜ਼ਰੂਰ ਲਾਉਣੀ ਹੈ, ਤੇ ਇਹ ਨਾ ਹੋਵੇ ਆਪਾਂ ਠੀਕ ਕਰਦੇ ਕਰਦੇ ਸਕਿਨ ਨੂੰ ਜ਼ਿਆਦਾ ਖਰਾਬ ਕਰ ਲਈਏ। ਸਨਸਕਰੀਨ ਤੁਸੀਂ ਉਹਨਾਂ ਦਿਨਾਂ 'ਚ ਜ਼ਰੂਰ ਵਰਤਣੀ ਜਿੰਨਾ ਚਿਰ ਦੋ ਢਾਈ ਮਹੀਨੇ ਲਾਉਂਦੇ ਹੋ। ਤੇ ਇਸ ਤਰ੍ਹਾਂ ਦੀਆਂ ਮੇਰੀਆਂ ਵੀਡੀਓ ਵੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਲੱਗੀ। ਕੀਮਤੀ ਸਮਾਂ ਕੱਢ ਕੇ ਮੇਰੇ ਚੈਨਲ ਤੇ ਆਏ, ਤੁਹਾਡਾ ਬਹੁਤ ਬਹੁਤ।